ਇਹ ਦੱਸਿਓ ਮਾਤਾ ਜੀ, ਕਿੰਨਾ ਚਿਰ ਹੋ ਗਿਆ ਗਾਈ ਨੂੰ?
ਗਾਈ ਨੂੰ ਸਾਲ ਹੀ ਹੋ ਗਿਆ ਸਾਨੂੰ ਦੌੜੇ ਭੱਜੇ ਫਿਰਦਿਆਂ ਨੂੰ।
ਕਿੰਨੇ ਕੁ ਟੀਕੇ ਟੂਕੇ ਲਵਾਏ, ਦਵਾਈਆਂ ਕਿੰਨੀਆਂ?
ਬੜੇ ਟੀਕੇ ਮਹੀਨੇ ਬਾਅਦ ਲਵਾਉਂਦੇ ਰਹੇ ਆ।
ਮਹੀਨੇ ਬਾਅਦ ਹੀ?
ਹਾਂਜੀ।
ਤੇ ਕਿੰਨੇ ਕੁ ਕਿੰਨਾ ਵਾਹਵਾ ਜ਼ੋਰ ਲਾਤਾ ਡਾਕਟਰਾਂ?
ਬੜਾ ਜ਼ੋਰ ਲਾ, ਪੈਸੇ ਹੀ ਬੜੇ ਲਾ ਛੱਡੇ ਸੀ।
ਤੇ ਹੁਣ ਕਿੱਦਾਂ ਬਣੀ ਫਿਰ?
ਹਾਂ, ਹੁਣ ਕਿਰਪਾ ਕੀਤੀ ਤਾਂ ਹੀ ਕਿ।
ਤੇ ਜਦੋਂ ਮੈਂ ਪਹਿਲੀ ਵਾਰੀ ਆ ਆਇਆ ਸੀ, ਤੁਹਾਨੂੰ ਕਿਹਾ ਸੀ ਨਾ ਬਣਾ ਕੇ ਦਊਂਗਾ।
ਹਾਂਜੀ ਹਾਂਜੀ। ਹਾਂਜੀ।
ਤੇ ਕਿੱਦਾਂ ਸੀਸਾਂ ਸੂਸਾਂ ਦਿੱਤੀਆਂ ਦਿਲੋਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅਸੀਸਾਂ ਦੇਣੀ। ਮੈਂ ਤਾਂ ਨਹੀਂ ਉਮਰ ਮੇਰੇ ਵੀ ਤੈਨੂੰ ਲੱਗ ਜੇ ਭਰਾਵਾ।
ਨਾ ਮਾਤਾ, ਇਦਾਂ ਨਹੀਂ ਕਹੀਦਾ ਹੁੰਦਾ।
ਹੈਂ, ਕਿਤੇ ਬੜਾ ਮੈਂ ਤੇ ਕਿਤੇ ਹਾਂ ਹਾਂ, ਕਿਤੇ ਬੜਾ ਮਨ ਖੁਸ਼ ਵਾ ਵੀ ਚਲੋ, ਹਾਂ, ਮਨ ਖੁਸ਼ ਆ ਵੀ ਚਲੋ ਕਿਰਪਾ ਹੋ ਗਈ ਹੈ, ਚਲੋ ਵਿਚਾਰੀ ਨੂੰ ਧੱਕਾ ਨਹੀਂ ਮਿਲਿਆ, ਨਹੀਂ ਤੇ ਹਾਂ, ਨਹੀਂ ਤੇ ਨਹੀਂ ਨਹੀਂ, ਇਹ ਦੁਖੀ ਹੋ ਗਿਆ ਸੀ ਬਹੁਤਾ ਵੀ ਮੈਂ ਸਾਡੀ ਆਉਣੀ ਆ।
ਚਲੋ ਉਮਰ ਉਹਨੇ ਜੇ ਉਹ ਸਾਡੇ ਹੱਥੋਂ ਇਦਾਂ ਦੇ ਕੰਮ ਕਰਾਉਣ ਡਿਆ, ਉਹਨੇ ਉਹਨੇ ਉਮਰ ਵੀ ਬੜੀ ਲੰਮੀ ਬਖਸ਼ੀ ਆ। ਦੱਸਿਓ ਦੱਸਿਓ ਸਾਰੀ ਗੱਲ। ਹਾਂ, ਧੱਕਾ ਨਹੀਂ, ਨਹੀਂ ਤੇ ਕੀ ਕੀ ਕਰਨਾ ਸੀ ਜੇ ਨਾ ਬਣਦੀ ਤੇ? ਅੱਛਾ ਜੀ।
ਹਾਂਜੀ।
ਤੇ ਹੁਣ ਖੁਸ਼ ਫਿਰ, ਪੂਰੀ ਖੁਸ਼ੀ ਸੀ?
ਹਾਂਜੀ ਹਾਂਜੀ, ਬੜੇ ਖੁਸ਼ ਆ ਅਸੀਂ ਹੁਣ।
ਤੇ ਇਹ ਡਾਕਟਰ ਤੋਂ ਖੁਸ਼ ਪੂਰੇ?
ਹਾਂਜੀ। ਮੈਂ ਤੇ ਆਪ ਹੀ ਹੁਣ ਇਹ ਵੀ ਮੁੰਡਾ ਏਦਾਂ ਕਹਿਣ ਡਿਆ, ਇਹ ਵੀ ਨਹੀਂ ਕਿਤੇ ਖੜਦਾ ਗਾਈ।
ਚਲੋ ਠੀਕ ਹੈ।
ਮੈਂ ਕਿਹਾ ਵੀ ਜੇ ਨਾ ਨਾ ਤੂੰ ਐਤਕਾ ਖੜੀ, ਨੰਬਰ ਮੇਰੇ ਕੋਲ ਆ ਤੇ ਮੈਂ ਆਪ ਹੀ ਫੋਨ ਕਰਕੇ ਨਾ ਤੇ ਮੈਂ ਮੰਗਾ ਲੈਣਾ ਵਾ।
ਠੀਕ ਠੀਕ। ਹਾਂ। ਤੇ ਹੁਣ ਯਕੀਨ ਹੋ ਗਿਆ ਫੁੱਲ ਫਿਰ?
ਹਾਂ ਹਾਂ, ਕਿਰਪਾ, ਹਾਂਜੀ ਹਾਂਜੀ, ਕਿਰਪਾ ਹੋ ਗਈ।
ਮੈਂ ਕਿਹਾ ਡਾਕਟਰ ਤੇ ਯਕੀਨ ਹੈ ਫੁੱਲ ਹੁਣ?
ਹਾਂਜੀ ਹਾਂਜੀ।
ਕਿਉਂਕਿ ਅੱਗੇ ਕਿੰਨੇ ਜ਼ੋਰ ਲੱਗੇ ਆ, ਨਹੀਂ ਉੱਤੇ ਉੱਤੇ ਫਿਰ ਕੇ ਚੱਲ ਜਾਂਦੇ ਰਹੇ।
ਬੜੇ ਬਦਲ ਬਦਲ ਕੇ ਵੇਖੇ ਆ ਤਿੰਨ ਚਾਰ ਡਾਕਟਰ, ਕਦੀ ਉਹ ਦਵਾਈ ਉਹਨਾਂ ਰੱਖ ਦੇਣੀ, ਕਦੀ ਕੁਛ ਕਰ ਦੇਣਾ।
ਤੇ ਪੈਸੇ ਪੂਸੇ ਦਾ ਅੰਦਾਜ਼ੇ ਨਾਲ ਕਿੰਨੇ ਕੁ ਲੱਗ ਗਏ ਮਾਤਾ, ਪਹਿਲਾਂ ਪੈਸੇ ਕਿੰਨੇ ਕੁ ਲੱਗ ਗਏ?
ਪੈਸੇ ਸਾਡਾ ਦਸ ਬਾਰਾਂ ਹਜ਼ਾਰ ਲੱਗ ਗਿਆ।
ਦਸ ਬਾਰਾਂ ਹਜ਼ਾਰ ਲੱਗ ਗਏ।
ਹਾਂ।
ਤੇ ਹੁਣ ਵੇਲਾ ਆਪਾਂ ਥੋੜ੍ਹੇ ਥਾੜੇ ਜੀ ਕੋਈ ਮਤਲਬ ਥੋੜ੍ਹੇ ਜਿਹੀ ਬਣਾ ਕੇ ਉਹ ਮਾਰੀ ਤੇ ਉਹਦੀ ਮਤਲਬ ਉਹਦੀ ਕਿਰਪਾ ਹੁੰਦੀ ਹੈ ਤੇ ਫਿਰ ਹੀ ਚੀਜ਼ਾਂ ਹੁੰਦੀਆਂ ਨਾ।
ਹਾਂ, ਚਲੋ ਉਹ ਤਾਂ ਚਲੋ ਹੁਣ ਹਨਾ ਕਿਰਪਾ ਤੁਹਾਡੀ ਹੋ ਗਈ ਮਾਲਕ ਦੀ। ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਬੜਾ ਮਨ ਖੁਸ਼ ਹੀ ਹੋਇਆ, ਮੈਂ ਆਣ ਕੇ ਸੁਣਿਆ ਨਾ ਤੇ ਬੜਾ ਮਨ ਖੁਸ਼, ਬੜੀਆਂ ਮੈਂ ਅਸੀਸਾਂ ਦਿੱਤੀਆਂ।
ਉਹਦੀ ਬਖਸ਼ ਹੋਵੇ ਜਾਂ ਇਹਨਾਂ ਚੀਜ਼ਾਂ 'ਚ। ਹਾਂ ਹਾਂ।
ਮੈਂ ਕਿਹਾ ਇਹ ਭਲਾ ਹੋਏ, ਮੈਂ ਕਿਹਾ ਜਿੰਨੇ ਚਲੋ ਵਿਚਾਰੀ ਦੀ ਜਾਨ ਹੀ ਬਚਾਉਣ ਵਾਲੀ ਗੱਲ ਆ।
ਜਾਨ ਹੀ ਬਚਾਉਣ ਵਾਲੇ।
ਜੇ ਕਿਤੇ ਕੀ ਪਤਾ ਕਿੱਥੇ ਇਹਨੇ ਧੱਕੇ ਖਾਣੇ ਸੀ ਵਿਚਾਰੀ ਨੇ।
ਧੱਕੇ ਖਾਣੇ, ਜਾਨ ਬਚ ਗਈ ਉਹਦੀ ਹਨਾ।
ਹਾਂ ਹਾਂ, ਧੱਕੇ ਖਾਣੇ ਸੀਗੇ ਤੇ ਮੈਨੂੰ ਛੋਟੀ ਜਿਹੀ ਐਡੀ ਕੀ ਜਿਹੀ ਕੁੜੀ ਛੱਡ ਗਈ ਵੱਛੀ, ਤੇ ਬੜੀ ਮੁਸ਼ਕਲ ਮੈਂ ਪਾਲੀ ਸੀ ਤੇ ਮੈਨੂੰ ਇਹੋ ਹੀ ਵੀ ਇਹਨੂੰ ਕਿਤੇ ਹਾਂ, ਖਰਚਾ ਬੜਾ ਆਇਆ ਵਾ।
ਹੂੰ ਹੂੰ। ਖਰਚਾ ਬੜਾ ਆ ਗਿਆ ਟੀਕਿਆਂ ਦੇ। ਤੇ ਫਿਰ ਜਿਹੜੀਆਂ ਸੀਸਾਂ ਤਨੋਂ ਮਨੋਂ ਹੋ ਕੇ ਦਿੱਤੀਆਂ ਨਾ ਪੂਰੀਆਂ, ਮੈਂ ਕਹਿਣਾ ਤਨੋਂ ਮਨੋਂ ਹੋ ਕੇ, ਮਤਲਬ ਮਨੋਂ ਹੋ ਕੇ ਦਿੱਤੀਆਂ ਸੀਸਾਂ, ਕਿਉਂਕਿ ਇੱਕ ਮਾੜੇ ਬੰਦੇ ਨਾਲ ਕ- ਤ- ਤਗੜੇ ਦੇ ਤਾਂ ਸਾਰੇ ਬਣਾਈ ਜਾਂਦੇ ਨੇ, ਮਾੜੇ ਦਾ ਕੌਣ ਬਣਾ ਕੇ ਦਿੰਦਾ ਜੀ?
ਹਾਂਜੀ। ਹਾਂ ਹਾਂ। ਹਾਂ ਹਾਂ। ਹਾਂ, ਇੱਕ ਇੱਥੋਂ ਹੁੰਦਾ ਸੀ ਖਾਸਿਓਂ ਡਾਕਟਰ, ਉਹਨੇ ਇਸ ਤਰ੍ਹਾਂ ਟੈ ਲਾ ਜਾਣੇ ਟੀਕੇ ਦੋ ਤਿੰਨ ਦਿਨ, ਪੈਸੇ ਬਣਾਈ ਜਾਣੇ, ਤਿੰਨ ਸੌ ਲੈ ਗਿਆ ਰੋਜ਼ ਦਾ, ਇਸ ਤਰ੍ਹਾਂ ਦੋ ਸੌ ਲੈ ਗਿਆ ਤੇ ਆਖਣਾ ਦੋ ਦਿਨ ਆਉਣਾ, ਤਿੰਨ ਦਿਨ ਆਉਣਾ, ਦਵਾਈ ਰੱਖਣ ਪੰਜ ਚਾਰ ਚਾਰ ਪੰਜ ਦਿਨ।
ਹਾਂ ਹਾਂ। ਹੂੰ ਹੂੰ। ਦੱਸ ਦੱਸ ਸਾਰੀ ਗੱਲ, ਕੋਈ ਗੱਲ ਨਹੀਂ। ਇਹ ਕਿੱਦਾਂ ਕਿੱਦਾਂ ਚੰਗਾ ਚੰਗਾ ਫੇਰ ਹੀ ਕਰਨਗੇ ਨਾ ਕਿੱਦਾਂ ਇਹਨਾਂ।
ਹਾਂਜੀ। ਹਾਂ, ਚਾਰ ਪੰਜ ਦਿਨ ਉਹ ਦਵਾਈ ਰੱਖਣ ਆਉਂਦਾ ਰਿਹਾ ਤੇ ਤਾਂ ਵੀ ਨਾ ਗੱਲ ਬਣੀ।
ਹਾਂ।
ਬੜੇ ਥਾਈਂ ਅਸੀਂ ਇਲਾਜ ਹਾਂ, ਤੇਲ ਵੀ ਦਿੰਦੇ ਰਹੇ, ਮਹਿੰਦੀ ਵੀ ਦਿੰਦੇ ਰਹੇ ਆ, ਫਿਰ ਆ ਟਿੱਕੀਆਂ ਜਿਹੀਆਂ ਵੀ ਦਿੰਦੇ ਰਹੇ ਆ।
ਵੇਸਣ ਤੇਲ ਤੂਲ ਕੀ ਸਾਰਾ ਕੁਝ ਦਿੰਦੀ ਰਹੀ?
ਦੇਣ ਵਾਲੇ ਨੇ ਕਦੇ ਵੇਸਣ ਦੇ, ਕਦੀ ਕੋ ਬਹੁਤ ਜ਼ਿਆਦਾ ਹੀ ਕੁਛ ਦਿੱਤਾ ਸੀ।
ਆ ਇਹ ਮਾਤਾ ਨੇ ਦੱਸੀਆਂ ਗੱਲਾਂ।
ਹਾਂ, ਉਹਨੇ ਆਪਾਂ ਅਹ ਡਾਕਟਰ ਨੂੰ ਪੈਸੇ ਦੇਣੇ, ਓਨੇ ਆਪਾਂ ਉੱਤੇ ਇਹਦੇ ਲਾ ਦੇਣੇ।
ਤੇ ਵਾ- ਵਾਕਈ ਖਰਚਾ ਬੜਾ ਹੋ ਗਿਆ ਨਾ।
ਹਾਂ। ਹਾਂਜੀ, ਬੜਾ ਖਰਚਾ ਹੋਇਆ।
ਤੇ ਵੇਖ ਲਾ, ਮੈਂ ਤਾਂ ਦੋ ਕੁ ਵਾਰੀ ਆਇਆ ਸੀ, ਇੱਕ ਵਾਰੀ ਦਵਾਈ ਭਰਨ ਤੇ ਇੱਕ ਵਾਰੀ ਟੀਕਾ ਭਰਨ, ਤੇ ਇੰਨੇ 'ਚ ਹੀ ਹੁਣ ਕਿੱਦਾਂ ਬਣ ਗਈ।
ਹਾਂਜੀ ਹਾਂਜੀ। ਹਾਂ ਹਾਂਜੀ।
ਇਹਦੇ ਪਿੱਛੇ ਉਹਦੀ ਕਿਰਪਾ ਹੁੰਦੀ ਤੇ ਫੇਰ ਹੀ ਆ।
ਹਾਂਜੀ।
ਠੀਕ ਹੈ ਨਾ, ਇੱਕ ਦਿਹਾੜੀ
ਪਰ ਹਾਂ, ਹੱਥ ਹੀ ਹੁੰਦਾ ਵਾ ਕੋਈ ਬੰਦਿਆ।
ਤੇ ਇੱਕ ਮਾੜਾ ਚੰਗਾ ਵੇਖ ਕੇ ਵੀ ਚੱਲਦੇ ਆ।
ਹਾਂ।
ਮੈਂ ਇੱਕ ਜਿਸ ਤਰ੍ਹਾਂ ਅੱਜ ਨਿਕਲ ਆਈ ਆ, ਮੈਂ ਇੱਕ ਫੀਸ ਵੀ ਰੱਖ ਸਕਦਾ ਸੀ ਇਹਦੇ ਤੇ, ਪਰ ਆਪਾਂ ਫਿਰ ਵੀ ਇਦਾਂ ਹੀ ਇਹਨਾਂ ਵਾਂਗੂ ਹੀ ਮਾੜਾ ਮੋਟਾ ਕਰਕੇ ਇਦਾਂ ਬਣਾਈ ਹੈ ਨਾ।
ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ।
ਕੋਈ ਫੀਸ ਤੇ ਕੋਈ ਜਿਸ ਤਰ੍ਹਾਂ ਮੈਂ ਦੋ ਹਜ਼ਾਰ ਵੀ ਰੱਖ ਸਕਦਾ ਸੀ, ਹੁਣ ਮੈਨੂੰ ਪਤਾ ਬਣਾ ਦੇਣੀ ਆ, ਪਰ ਵੇਖ ਲਓ ਇਦਾਂ ਹੀ ਬਣਾਤੀ ਆ ਥੋੜ੍ਹੇ ਥੋੜ੍ਹੇ ਜਿਹੀ, ਹੈ ਨਾ।
ਹਾਂ ਹਾਂ ਹਾਂ। ਹਾਂਜੀ। ਹਾਂਜੀ ਹਾਂਜੀ। ਹਾਂ ਹਾਂ। ਅਸੀਂ ਤਾਂ ਆਨੇ ਭਲਾ ਹੋਵੇ ਕਿਤੇ। ਮੋਦੀ ਵਿਚਾਰਾ ਵੀ ਆਂਦਾ ਰਿਹਾ ਵਾ ਚਾਚੀ, ਇੱਕ ਵਾਰੀ ਕੀਤਾ ਫੋਨ ਤੇ ਤੇ ਡੈਡੀ ਦੀ ਡੈਥ ਹੋਈ ਸੀ ਤੁਹਾਡੇ ਦੀ, ਤੇ ਉਦਣ ਵੀ ਨਾ ਗੱਲ ਬਣੀ।
ਹੂੰ ਹੂੰ
ਕਦੀ ਅਸੀਂ ਕਿਤੇ ਧੱਕੇ ਖਾਣੇ, ਕਦੀ ਕਿਤੇ ਖਾਣੇ।
ਹੂੰ ਹੂੰ।
ਮਨ ਵੀ ਨਾ ਕਰਨਾ ਵੀ ਇਹਨੂੰ ਕਿੱਥੇ ਛੱਡੀਏ, ਹੁਣ ਕੀ ਕਰਾਂਗੇ ਨਾ।
ਸਹੀ ਹੈ,
ਤੇ ਮਨ ਬੜਾ ਪਰੇਸ਼ਾਨ ਜਿਹਾ ਰਹਿਣਾ ਵੀ ਹੁਣ ਇਹਨੂੰ ਸ- ਧੱਕਾ ਦੇਵਾਂਗੇ, ਇਹ ਵੀ ਸਾਨੂੰ ਬਦਅਸੀਸ ਦੇਵੇ, ਹਨਾ, ਦੁੱਧ ਪੀਤਾ ਵਾ।
ਸਹੀ ਗੱਲ ਹੈ ਜੀ। ਬਾਕੀ ਇੱਕ ਚੀਜ਼ ਹੋਰ ਹੈ ਕਿ ਜੇ ਤੁਸੀਂ ਅਸੀਸ ਦਿਓ ਨਾ ਦਿਓ, ਪਰ ਜਿਹਦੀ ਜਾਨ ਬਚੀ ਆ ਉਹਨੂੰ ਤਾਂ ਪਤਾ ਨਾ ਬਚਾਈ ਆ, ਕਿੰਨੇ ਰੋਕਿਆ ਆਣ ਕੇ, ਕਿੰਨੇ ਜਾਨ ਬਚਾਈ ਆ।
ਤੇ ਹਾਂਜੀ। ਹਾਂ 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 ਹਾਂ।
ਚਲੋ ਕਰਦਾ ਤੇ ਤੁਹਾਡਾ ਜੋ ਵੀ ਰੱਬ ਨੂੰ ਤੁਸੀਂ ਯਾਦ ਕਰਦੇ ਹੋ, ਉਹਦਾ ਚਮਤਕਾਰ ਹੁੰਦਾ ਵਾ।
ਹੂੰ। ਹਾਂਜੀ ਹਾਂਜੀ ਹਾਂਜੀ।
ਚਮਤਕਾਰ ਤੋਂ ਘੱਟ ਥੋੜ੍ਹਾ ਵਾ ਇਹ, ਇੱਕ ਚਮਤਕਾਰ ਹੀ ਹੈ ਨਾ ਇਹ ਵੀ, ਤੇ ਚਮਤਕਾਰ ਤੋਂ ਘੱਟ ਨਹੀਂ ਹੁੰਦਾ ਹੈਗਾ ਇਹ।
ਹਾਂ। ਨਾ। ਚਮਤਕਾਰ ਹੀ ਹੋਇਆ ਜੇ। ਹਾਂ।
ਬਾਕੀ ਚਲੋ ਮਾਤਾ ਜੀ ਠੀਕ ਹੈ, ਬਹੁਤ ਤੁਸੀਂ ਦੁੱਖ ਦੱਸਿਆ ਗਾਈ ਦਾ, ਵਧੀਆ ਲੱਗਾ, ਕਿਉਂਕਿ ਇਹ ਸੱਚਾਈ ਹੁੰਦੀ ਹੈ, ਹਨਾ। ਇੱਦਾਂ ਹੀ ਹੋਇਆ ਨਾ?
ਹਾਂਜੀ ਹਾਂਜੀ।
ਤੇ ਚਲੋ ਵਧੀਆ ਲੱਗਾ।
ਸਾਨੂੰ ਆਸ ਹੀ ਨਹੀਂ ਹੈਗੀ ਕੋਈ, ਅਸੀਂ ਆਂਦੇ ਹਾਂ ਵੀ ਬੜੀ ਹੁਣ ਮੁਸ਼ਕਲ ਹੀ ਹੋ ਗਈ ਹੈ ਨਾ।
ਹੁਣ ਨਹੀਂ ਬਾਨੀ ਗਿਆ ਇਹ?
ਅਸੀਂ ਕਹਿੰਦੇ ਵੀ ਨਹੀਂ ਬਣਨੀ।
ਹਾਂ ਹਾਂ
ਹਾਂ, ਇਹ ਵੀ ਕਹਿੰਦਾ ਮੈਂ ਕਿਸੇ ਨੂੰ ਫੜਾਉਣ ਲੱਗਾ, ਮੈਂ ਛੱਡ ਆਉਣ ਲੱਗਾ।
ਹਾਂ ਹਾਂ।
ਮੈਨੂੰ ਕਹਿਣਾ ਨਾ ਛੱਡ ਕੇ ਆ, ਆਪਾਂ ਚਰਚ ਜਾਵਾਂਗੇ, ਜਲ ਲਿਆਵਾਂਗੇ, ਕੋਈ ਸਾਨੂੰ ਹੀਲਾ ਵਸੀਲਾ ਮਾਲਕ ਲਾਵੇਗਾ।
ਹੂੰ ਹੂੰ।
ਤੇ ਮਸਾਂ ਹੀ ਇਹਨੂੰ ਡੱਕ ਡੱਕ ਕੇ ਰੱਖਣਾ ਵੀ ਨਹੀਂ, ਇਹਨੇ ਕਹਿਣਾ ਮੇਰੇ ਕੋਲ ਨਹੀਂ ਪੱਠੇ ਪੈਂਦੇ। ਗਾਈ ਨੂੰ ਇੰਨਾ ਚੱਕ ਡੇਢ ਸਾਲ ਹੋ ਗਿਆ ਇਹਨੂੰ ਸੂਈ ਨੂੰ।
ਵੇਖੋ ਬੰਦਾ ਉਹਨੇ ਆਪਣਾ ਅਖੀਰ ਭੇਜਣਾ ਹੁੰਦਾ ਤੁਹਾਡਾ ਚੰਗਾ ਕਰਨ ਵਾਸਤੇ, ਹਨਾ, ਕਿਉਂਕਿ ਰੱਬ ਦੇ ਬੰਦੇ ਵੀ ਤੁਰੇ ਫਿਰਦੇ ਨੇ ਸਾਰੇ, ਇੱਕੋ ਜਿਹੇ ਨਹੀਂ ਆ।
ਹਾਂਜੀ ਹਾਂਜੀ। ਹਾਂ ਹਾਂ, ਵਧੀਆ ਕੀਤਾ ਹਾਂਜੀ। ਹਾਂਜੀ ਹਾਂਜੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਤੇ ਇਹ
ਉਹਨੂੰ ਮੈਂ ਕਹਿ ਬੈਠੀ ਖਾਸੇ ਵਾਲੇ ਨੂੰ ਵੀ ਮੈਂ ਕਿਹਾ ਵੀਰ ਵੀ ਤੂੰ ਕਿੰਨੀ ਵਾਰੀ ਆਇਆ ਵਾ, ਤੇ ਕਹਿੰਦਾ ਮਾਤਾ ਨਹੀਂ, ਤੇ ਤੂੰ ਜਾ ਡਾਕਟਰ ਬਦਲ ਕੇ ਵੇਖ ਲਾ।
ਬਦਲ ਕੇ ਵੇਖ ਲੈ, ਜਦੋਂ ਉਹਦੇ ਵੱਸ ਦੀ ਗੱਲ ਨਹੀਂ, ਫਿਰ ਡਾਕਟਰ ਨੇ ਦੂਜੇ ਨੇ ਤੇ ਆਣ ਕੇ ਕਰਨਾ ਹੀ ਆ।
ਮੈਂ ਹਾਂ, ਕਹਿੰਦਾ ਕਹਿੰਦਾ ਡਾਕਟਰ ਬਦਲ ਕੇ ਵੇਖ ਲਾ। ਮੈਂ ਕਿਹਾ ਜੇ ਡਾਕਟਰ, ਤੂੰ ਵੀ ਡਾਕਟਰ ਆ, ਫਿਰ ਰੱਬ ਤੇ ਨਹੀਂ ਬਦਲਿਆ ਜਾਣਾ, ਡਾਕਟਰ ਤੇ ਬਦਲ ਲਾਂਗੇ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਤੂੰ ਫਿਰ ਇਲਾਜ ਹਾਂ ਹਾਂ ਹਾਂ।
ਕੋਈ ਨਹੀਂ, ਰੱਬ ਤੇ ਫਿਰ ਰੱਬ ਨੇ ਤੇ ਬੰਦਾ ਭੇਜਣਾ ਹੀ ਆਪਣਾ।
ਤੇ ਮੈਂ ਕਿਹਾ ਆਪੇ ਕੋਈ ਗੱਲ ਨਹੀਂ, ਸਾਡਾ ਆਪੇ ਹੀਲਾ ਵਸੀਲਾ ਲੱਗੇਗਾ ਜੇ ਸਾਡੇ ਕਰਮਾਂ ਸਾਰੇ।
ਉਹ ਤੇ ਹੱਥ ਖੜੇ ਕਰ ਗਿਆ ਨਾ, ਬਸ ਖਤਮ ਹੋ ਗਈ ਗੱਲ, ਬਣੀ ਨਹੀਂ।
ਹਾਂ ਨਾ।
ਜਦੋਂ ਉਹਦੇ ਵੱਸ ਦੀ ਨਹੀਂ ਗੱਲ, ਤੇ ਫਿਰ ਵੱਸ ਵਾਲਾ ਬੰਦਾ ਤੇ ਕੋਈ ਨਾ ਕੋਈ ਪਹੁੰਚਣਾ ਹੀ ਆ।
ਹਾਂ। ਆ ਵੀ ਹੁਣ ਇਸ ਤਰ੍ਹਾਂ ਹੀ ਆ, ਇਹ ਵਿਚਾਰੇ ਨੇ ਦੁੱਧ ਮਾਰਿਆ ਲਿਆਂਦੀ।
ਕੋਈ ਨਹੀਂ, ਬਣ ਗਈ, ਅੱਜ ਲਾਤੇ ਟੀਕੇ ਨੂੰ ਵੀ।
ਆਹ ਦੁੱਧ ਮਾਰਿਆ ਲਿਆਂਦੀ।
ਪਹਿਲਾਂ ਦਵਾਈ ਕੀਤੀ ਸੀ, ਹੁਣ ਉਹਦੀ ਨੂੰ ਟੀਕੇ ਲਾਤੇ ਅੱਜ, ਹੁਣ ਤੇਰੇ ਵਾਂਗੂ ਚੈੱਕ ਹੀ ਕਰਾਊਗਾ।
ਤੇ ਹਾਂ, ਤੇ ਮੈਂ ਇਹੋ ਹੀ ਇਹਨੂੰ ਮੈਂ ਇਹਨੂੰ ਇਹੋ ਹੀ ਇਹਨੂੰ ਕਹਿਣਾ, ਹਾਂ, ਮੁੰਡੇ ਨੂੰ ਕਹਿਣਾ, ਮੈਂ ਆਖਣਾ ਤੂੰ ਇਹਨੂੰ ਨਾ ਵਿਚਾਰੀ ਨੂੰ ਧੱਕਾ ਨਾ ਦਵੀਂ, ਤੇ ਤੂੰ ਲੈ ਨੰਬਰ ਤੇ ਫੋਨ ਕਰ।
ਇਹ ਰੱਬ ਵੱਲੋਂ ਹੀ ਆ ਚੀਜ਼। ਹੂੰ ਹੂੰ।
ਇੱਕ ਦਿਨ ਉਹਦੀ ਘਰ ਦੀ ਨੂੰ ਮੈਂ ਆਖਿਆ, ਮੈਂ ਮੈਂ ਨਾ ਹੁਣ ਜਿੱਦਣ ਅਹ ਡਾਕਟਰ ਨੂੰ ਮੈਂ ਆਪ ਫੋਨ ਕਰਕੇ ਨਾ ਸੱਦ ਲੈਣਾ, ਇਹ ਭਾਵੇਂ ਮੈਂ ਕਿਹਾ ਸੱਦੇ ਚਾਹੇ ਨਾ ਸੱਦੇ, ਇਹਨੂੰ ਨੀ ਗਾਈ ਨੂੰ ਨੀ ਧੱਕਾ ਦਵਾਉਣਾ।
ਵੇਖ ਲਾ ਬਚ ਹੀ ਗਈ ਨਾ।
ਹਾਂ ਹਾਂ ਹਾਂ।
ਤੁਹਾਡਾ ਵੀ ਬੜਾ ਸਫ਼ਰ ਹੀ, ਤੁਸੀਂ ਇੰਨਾ ਟਾਈਮ ਮਤਲਬ ਤੇ ਅਖੀਰ ਇੱਕ ਆਸ ਤੇ ਹੁੰਦੀ ਹੁਣ ਬਣ ਜੂ, ਹੁਣ ਬਣ ਜੂ।
ਬੜਾ ਟਾਈਮ। ਹਾਂਜੀ।
ਪਰ ਵੇਲੋ ਬਣ ਗਈ, ਕੀ ਕਹਿੰਦੇ ਸਬਰ ਕਰਨਾ ਚਾਹੀਦਾ ਜ਼ਿੰਦਗੀ 'ਚ।
ਹਾਂ, ਜਦੋਂ ਇਸ ਤਰ੍ਹਾਂ ਮਹੀਨਾ ਹੋਣਾ ਨਾ ਤੇ ਜਦੋਂ ਗਾਈ ਨੇ ਡਿੰਗਣਾ ਤਾਂ ਸਾਡਾ ਇੱਕਦਮ ਹੀ ਐਂ ਹੋ ਜਾਣਾ ਵੀ ਜਿੱਦਾਂ ਬੱਕਾ ਜਿਹਾ ਨਹੀਂ ਨਿਕਲਦਾ।
ਹੂੰ ਹੂੰ। ਤੇ ਨਹੀਂ ਬਣੀ ਫੇਰ।
ਹਾਂ, ਆਹੋ, ਏਦਾਂ ਜਦੋਂ ਗਾਈ ਨੇ ਡਿੰਗਣਾ।
ਤੇ ਵੀਹ ਕੁ ਦਿਨੀ ਜਦੋਂ ਬੋਲ ਪੈਂਦੀ ਸੀ।
ਹਾਂ, ਆਹੋ, ਵੀਹ ਦਿਨੀ ਮਹੀਨੇ ਬਾਅਦ ਜਦੋਂ ਡਿੰਗਣਾ ਤੇ ਨਾ ਮੈਂ ਆਵਾਜ਼ ਕਰਨੀ ਪੈਣੀ ਨਾ, ਮੈਂ ਆਖਣਾ ਓਹੋ ਐਤਕਾਂ ਵੀ ਏਦਾਂ ਹੀ।
ਵੇਖ ਲਾ ਹੁਣ ਦੋਵਾਂ ਮਹੀਨਿਆਂ ਤੋਂ ਉੱਤੇ ਚੱਲ ਗਈ, ਪੱਕੀ ਬੋਲਤੀ ਬੰਦ।
ਹਾਂ, ਤੀਜਾ ਹਾਂ ਹਾਂ ਤੀਜਾ ਲੱਗ ਹਾਂ, ਤੀਜਾ ਲੱਗ ਗਿਆ ਮਹੀਨਾ ਸੁੱਖ ਨਾਲ ਹੁਣ।
ਚਮਤਕਾਰ ਆਪਣੇ ਰੱਬ ਅੱਗੇ ਹੱਥ ਜੋੜਿਆ ਕਰੋ, ਕਿਉਂਕਿ ਉਹਨੇ ਚਮਤਕਾਰ ਕੀਤਾ। ਹਾਂ ਚਲੋ, ਕੋਈ ਨਹੀਂ, ਕੋਈ ਨਹੀਂ, ਲਾ ਦਾਂਗੇ। ਚਲੋ ਠੀਕ ਹੈ ਮਾਤਾ ਜੀ, ਚੰਗਾ ਜੀ, ਬਹੁਤ ਵਧੀਆ ਗੱਲ ਕੀਤੀ, ਧੰਨਵਾਦ ਤੁਹਾਡਾ।
ਠੀਕ।
ਤੇ ਦੁੱਖ ਸੁਣੋ ਮਾਤਾ ਦਾ ਕਿੱਦਾਂ ਵਾ, ਕਿਵੇਂ ਆ ਹਨਾ। ਗਾਂ ਬੜੇ ਚਿਰਾਂ ਬਾਅਦ ਬਣੀ ਸੀ, ਛੋਟੀ ਜਿਹੀ ਵੀਡੀਓ ਰਿਕਾਰਡ ਕੀਤੀ ਆ, ਤੇ ਰੌਲੇ ਰੱਪੇ ਨਹੀਂ, ਦੁੱਖ ਰਿਕਾਰਡ ਕੀਤਾ ਵਾ। ਤੇ ਪਿੰਡ ਬਰੀਲੇ ਦੇ ਵਿੱਚ ਨੇੜੇ ਕਲਾਨੌਰ। ਤੇ ਮੇਰੇ ਭਰਾ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਇੱਕ ਦੁੱਖ ਦੁਖੀ ਬੰਦੇ ਦਾ ਡੰਗਰ ਦੁਖੀ, ਇੱਕ ਦਿਹਾੜੀਦਾਰ ਮਾੜੇ ਬੰਦੇ ਦਾ ਜਦੋਂ ਜਾਨਵਰ ਗੱਭਣ ਹੁੰਦਾ ਨਾ, ਫਿਰ ਬੜੀ ਖੁਸ਼ੀ ਹੁੰਦੀ ਹੈ ਯਾਰ ਇਹ ਚੀਜ਼ ਦੀ। ਚਲੋ ਖੁਸ਼ ਨੇ ਵਿਚਾਰੇ, ਅਸੀਸਾਂ ਦਿੰਦੇ ਨੇ, ਵਧੀਆ ਲੱਗਦਾ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।